ਜ਼ਿਲ੍ਹਾ ਤਰਨਤਾਰਨ ਦੇ ਥਾਣਾ ਭਿੱਖੀਵਿੰਡ ਅਧੀਨ ਆਉਂਦੇ ਪਿੰਡ ਬਲੇਰ ਦੇ ਨੌਜਵਾਨ ਤੇ ਉਸਦੇ ਤਿੰਨ ਸਾਥੀਆਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਮ੍ਰਿਤਕਾਂ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਬਲੇਰ ਵਾਸੀ ਗੁਰਲਵਜੀਤ ਤੋਂ ਇਲਾਵਾ ਇਸ ਜ਼ਿਲ੍ਹੇ ਦੇ ਪਿੰਡ ਚੀਮਾ ਕਲਾਂ ਅਤੇ ਪੱਖੋਕੇ ਤੇ ਲੁਧਿਆਣਾ ਦਾ ਇੱਕ ਇੱਕ ਪੰਜਾਬੀ ਨੌਜਵਾਨ ਸ਼ਾਮਲ ਹੈ। ਦਰਅਸਲ ਇਹ ਨੌਜਵਾਨ ਆਪਣੇ ਸਾਥੀਆਂ ਦੇ ਨਾਲ ਡੀਜੇ ਤੇ ਨੱਚ ਰਹੇ ਸਨ, ਲੇਕਿਨ ਸਥਾਨਕ ਨੌਜਵਾਨ ਨੇ ਇਹਨਾਂ ਨੂੰ ਉੱਚੀ ਆਵਾਜ਼ ਵਿੱਚ ਡੀਜੇ ਲਾਉਣ ਤੋਂ ਰੋਕਿਆ ਅਤੇ ਝਗੜਾ ਵੱਧ ਗਿਆ। ਜਦੋਂ ਇਹ ਨੌਜਵਾਨ ਸੌਂ ਗਏ ਤਾਂ ਉਸ ਨੌਜਵਾਨ ਨੇ ਗੁੱਸੇ ਵਿੱਚ ਆ ਕੇ ਗੋਲੀਆਂ ਚਲਾ ਦਿੱਤੀਆਂ। ਇਸ ਮੌਕੇ ਤੇ ਚਾਰੇ ਨੌਜਵਾਨਾਂ ਦੀ ਮੌਤ ਹੋ ਗਈ। ਪਰਿਵਾਰ ਨੇ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਤੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕੋਲੋਂ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਕਰਵਾ ਕੇ ਮ੍ਰਿਤਕ ਦੀ ਦੇਹ ਜਲਦੀ ਲਿਆਉਣ ਤੇ ਆਰਥਿਕ ਸਹਾਇਤਾ ਦੀ ਮੰਗ ਕੀਤੀ ਹੈ।
ਪਿੰਡ ਬਲੇਰ।
ਹੂੰ
ਇਹ ਗੁਰਲਵਜੀਤ ਸਿੰਘ
ਹੂੰ ਹੂੰ।
ਮੇਰਾ ਪੁੱਤਰ ਸੀ।
ਅੱਛਾ, ਤੇ ਕਿੱਥੇ ਗਏ ਸੀ?
ਇਹ ਸਰ ਲਿਬਨਾਨ ਦੇ ਵਿੱਚ ਗਏ ਆਪਦੀ ਰੋਜ਼ ਦੀ ਰੋਟੀ ਕਮਾਉਣ।
ਹੂੰ ਹੂੰ। ਤੇ ਕੀ ਗੱਲ ਹੋਈ ਹੈ ਅੱਜ?
ਸਰ ਇਹਦੇ ਬਾਰੇ ਤੇ ਸੁੱਤੇ ਪਏ ਸਾਨੂੰ ਤੇ ਫੋਨ ਆਇਆ ਵੀ ਸੁੱਤੇ ਪਿਆ ਨਾਲ ਹੀ ਕੰਮ ਹੋ ਗਿਆ।
ਨਹੀਂ, ਕੀ ਕੀਤਾ ਗਿਆ ਸੁੱਤੇ ਪਏ ਸੀ ਤੇ?
ਕਹਿੰਦੇ ਗੋਲੀ ਵੱਜੀ।
ਹੂੰ।
ਹਾਂਜੀ।
ਤੇ ਕਿੰਨੇ ਕੁ ਨੌਜਵਾਨ ਸੀਗੇ, ਇਕੱਲਾ ਸੀਗਾ ਸੁੱਤਾ?
ਨਹੀਂ ਸਰ, 6 ਮੁੰਡੇ ਦੱਸਦੇ ਆ, ਪਰ ਸਾਡੇ ਦੀ ਡੈਥ ਹੋ ਗਈ।
ਹੂੰ ਹੂੰ। ਤੇ ਕਦੋਂ ਤੱਕ ਪਤਾ ਲੱਗਾ ਵੀ ਡੈੱਡ ਬੋਡੀ ਪਹੁੰਚ ਜੂਗੀ?
ਸਰ ਅਜੇ ਤੇ ਆਖੀ ਜਾਂਦੇ ਅੱਜ ਘੱਲ ਦਾਂਗੇ, ਕੱਲ੍ਹ ਘੱਲ ਦਾਂਗੇ, ਕੋਈ ਪੂਰਾ ਨਹੀਂ।
ਤੇ ਕਦੋਂ ਘਟਨਾ ਵਾਪਰੀ ਪਤਾ ਲੱਗਾ ਤੁਹਾਨੂੰ?
ਸਰ ਇਹ ਐਤਵਾਰ ਤੜਕੇ 3 ਵਜੇ ਦੀ ਉੱਧਰ ਦੀ, ਆਪਣੇ 6 ਵੱਜ ਜਾਂਦੇ।
ਅੱਛਾ ਜੀ। ਹੂੰ। ਤੇ ਤੁਸੀਂ ਕੀ ਮੰਗ ਕਰਦੇ ਜੀ ਸਰਕਾਰ ਕੋਲੋਂ?
ਸਰ ਅਸੀਂ ਤਾਂ ਆਨੇ ਸਾਡੇ ਬੱਚੇ ਦੀ ਵੱਧ ਤੋਂ ਲਾਸ਼ ਮੰਗਵਾ ਕੇ ਦੇਣ, ਕਿਸੇ ਤਰ੍ਹਾਂ ਸਹਾਇਤਾ ਕਰਨ।
ਹੂੰ। ਹਾਂ, ਆਪਣਾ
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ।
ਹਾਂਜੀ, ਤੇ ਕੀ ਹਾਂਜੀ।
ਮੈਂ ਇਸੇ ਹੀ ਨਗਰ ਦੇ ਰਹਿਣ ਵਾਲਾ, ਬਲੇਰ ਪਿੰਡ ਦੇ ਰਹਿਣ ਵਾਲਾ ਵਾਂ।
ਹੂੰ ਹੂੰ
ਇਹ ਹਰਦੇਵ ਸਿੰਘ ਸਾਡੇ ਪਰਿਵਾਰ ਦੇ ਵਿੱਚੋਂ ਆ ਤੇ ਇਹਨਾਂ ਦੇ ਲੜਕੇ ਦੀ ਅੱਜ 4 ਦਿਨ ਹੋ ਗਏ ਡੈਥ ਹੋ ਗਈ ਆ ਲਬਨਾਨ ਦੇ ਵਿੱਚ।
ਹੂੰ ਹੂੰ
ਉੱਥੇ ਕਿਸੇ ਬੰਦੇ ਨੇ ਗੋਲੀਆਂ ਮਾਰ ਕੇ ਸੁੱਤਿਆਂ ਪਿਆਂ ਨੂੰ ਮਾਰ ਦਿੱਤਾ ਵਾ ਤੇ 4 ਦਿਨ ਹੋ ਗਏ, ਅਜੇ ਤੱਕ ਡੈੱਡ ਬਾਡੀ ਸਾਡੇ ਕੋਲ ਨਹੀਂ ਆਈ ਤੇ ਨਾ ਸਾਨੂੰ ਅਜੇ ਤੱਕ ਕੋਈ ਪਤਾ ਲੱਗ ਰਿਹਾ ਵੀ ਡੈੱਡ ਬਾਡੀ ਤੋਂ ਚੱਲੀ ਆ ਜਾਂ ਨਹੀਂ ਚੱਲੀ।
ਹੂੰ ਹੂੰ
ਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ, ਪਹਿਲਾਂ ਤਾਂ ਸਾਡੀ ਡੀਸੀ ਸਾਹਿਬ ਕੋਲ ਮੰਗ ਆ ਵੀ ਡੀਸੀ ਸਾਹਿਬ ਆ ਕੇ ਸਾਡੇ ਪਿੰਡ ਦੇ ਵਿੱਚ ਪਰਿਵਾਰ ਦੀ ਜਿਹੜੀ ਆ ਸਾਰ ਲੈਣ, ਪੁੱਛਣਾ ਪਰਿਵਾਰ ਨੂੰ, ਗਰੀਬ ਪਰਿਵਾਰ ਨੂੰ।
ਹੂੰ ਹੂੰ
ਇਹਦੇ ਵਿਚਾਰੇ ਦੇ ਮਗਰ ਦੋ ਛੋਟੇ ਬੱਚੇ ਰਹਿ ਗਏ ਆ, ਇੱਕ ਲੜਕੀ ਆ ਮੁਟਿਆਰ ਵਿਆਹੁਣ ਵਾਲੀ ਆ। ਇਹਨੇ ਆਪਣੀ ਜਿੰਨੀ ਵੀ ਜਾਇਦਾਦ ਸੀ ਜੋ ਵੀ ਹੈਗੀ, ਇਹਨੇ ਵਿਚਾਰੇ ਨੇ ਆਪਣਾ ਪੈਸੇ ਲਾ ਕੇ ਤੇ ਉਹ ਬੱਚਾ ਬਾਹਰ ਭੇਜਿਆ ਕਮਾਈ ਵਾਸਤੇ। ਆਏ 6 ਮਹੀਨੇ ਹੋਏ ਬੱਚੇ ਨੂੰ ਬਾਹਰ ਗਏ ਨੂੰ ਤੇ ਉਹਦੀ ਉੱਥੇ ਜਾ ਕੇ ਡੈਥ ਹੋ ਗਈ ਆ। ਤੇ ਡੀਸੀ ਸਾਹਿਬ ਨੂੰ ਸਾਡੀ ਬੇਨਤੀ ਆ ਵੀ ਇਹ ਆਣ ਕੇ ਸਾਡੇ ਪਿੰਡ ਦੇ ਵਿੱਚ ਤੇ ਸਾਰ ਲਈ ਜਾਵੇ ਪਰਿਵਾਰ ਦੀ। ਦੂਜੀ ਸਾਡੀ ਸਰਕਾਰ ਤੋਂ ਮੰਗ ਆ ਮੁੱਖ ਮੰਤਰੀ ਸਾਹਿਬ ਤੋਂ ਵੀ ਬੱਚੇ ਦੀ ਸਾਨੂੰ ਜੇ ਡੈੱਡ ਬਾਡੀ ਮੰਗਾ ਕੇ ਛੇਤੀ ਦਿੱਤੀ ਜਾਵੇ। ਜਿਹੜਾ ਸਾਰਾ ਪਰਿਵਾਰ ਆ ਸੋਗ ਦੇ ਵਿੱਚ ਡੁੱਬਿਆ ਹੋਇਆ ਵਾ, ਸਾਰੇ ਰਿਸ਼ਤੇਦਾਰ, 4 ਦਿਨ ਹੋ ਗਏ ਕਿਸੇ ਨੇ ਰੋਟੀ ਨਹੀਂ ਖਾਧੀ ਵੀਰ ਜੀ, ਨਾ ਕੋਈ ਬੱਚਾ ਚਾਹ ਪੀ ਰਿਹਾ, ਨਾ ਕੋਈ ਰੋਟੀ ਖਾ ਰਿਹਾ ਤੇ ਪਰਿਵਾਰ ਦਾ ਇਨਕੇ ਬੁਰਾ ਹਾਲ ਆ। ਤੇ ਵਿਦੇਸ਼ ਮੰਤਰੀ ਨਾਲ ਕਨੈਕਟ ਕਰੇ, ਪ੍ਰਧਾਨ ਮੰਤਰੀ ਨਾਲ ਕਨੈਕਟ ਕਰੇ ਮੁੱਖ ਮੰਤਰੀ ਸਾਹਿਬ, ਤੇ ਡੈੱਡ ਬਾਡੀ ਜਿਹੜੀ ਬੱਚੇ ਦੀ ਸਾਡੇ ਹੁਣ ਮੰਗਾ ਦਿੱਤੀ ਜਾਵੇ। ਸਾਡੀ ਇਹੋ ਮੰਗ ਆ, ਛੇਤੀ ਛੇਤੀ ਸਾਡੀ ਡੈੱਡ ਬਾਡੀ ਉਹ ਪਿੰਡ ਆਉਣੀ ਚਾਹੀਦੀ ਹੈ ਤੇ ਇਹਨਾਂ ਨੂੰ ਜਿਹੜੀ ਮਾਲੀ ਸਹਾਇਤਾ ਮਿਲਣੀ ਚਾਹੀਦੀ ਆ ਪੰਜਾਬ ਗੌਰਮੈਂਟ ਵੱਲੋਂ ਵੀ ਤੇ ਸੈਂਟਰ ਗੌਰਮੈਂਟ ਵੱਲੋਂ ਵੀ। ਔਰ ਜਿਹੜੀ ਉੱਥੇ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਅਸੀਂ ਉਹ ਕੰਪਨੀ ਤੋਂ ਮੰਗ ਕਰਦੇ ਹਾਂ ਵੀ ਉਹ ਵੀ ਕੰਪਨੀ ਜਿਹੜੀ ਹੈ ਪਰਿਵਾਰ ਦੀ ਮਦਦ ਕਰੇ।